ਯਾਰ ਬੰਦੇ ਨੋ ਨਾ ਵਾਕੇ ਦਿੰਦੇ ਸਤਿ ਸ਼੍ਰੀ ਅਕਾਲ ਦੋਸਤੋ ਇਹ ਸੁਖਦੀਪ ਸਿੰਘ ਬਾਦਲ ਝੂਠਾਂ ਦੀ ਪਟਾਰੀ ਜਿਹੜੇ ਕਹਿੰਦੇ ਸੀ ਅਸੀਂ ਜਾਲ ਵਾਲੀਆਂ ਬੱਸਾਂ ਚਲਾਵਾਂਗੇ ਝਵਰੀ ਘੜ ਚੱਕ ਦਿਨ ਚੱਲੀ ਤੇ ਦੂਜੇ ਦਿਨ ਕਿਤੇ ਪਾਣੀ ਪੈ ਗਿਆ ਔਰ ਸਿਰਫ ਵੋਟਾਂ ਨੂੰ ਬੋਲਣ ਕਰਕੇ ਜਿਹੜੀ ਵਾਸਾ ਜਿਹੜਾ ਕੋਈ ਸੱਚੀ ਟਾਟਾਂ ਵਾਲਿਆਂ ਦਾ ਇਹ ਘੜੋਕਾ ਵੋਟਾਂ ਤੱਕ ਆਇਆ ਸੀ ਅੱਜ ਮੈਂ ਮੁਦਕੀ ਖੜਾ ਫਰੀਦਕੋਟ ਜਾ ਰਿਹਾ ਸੀ ਔਰ ਇੱਕ ਰੁਕਾ ਲੱਧਿਆ ਹੋਇਆ ਹੈ ਕਹਿੰਦੇ ਸਖਬੀਰ ਦੇ ਘਰੇ ਲੈ ਕੇ ਚੱਲੇ ਆ ਇਹ ਸਹੀ ਨਹੀਂ ਚੱਲਿਆਗਾ ਇਹ ਜਲ ਪੱਥਾਂ ਨੇ ਬਾਲ ਲਾ ਦੀਆਂ ਔਰ ਇਸੇ ਤਰ੍ਹਾਂ ਹੀ ਇਹਨਾਂ ਨੇ ਲੋਕਾਂ ਨੂੰ ਦਸਾਂ ਸਾਲਾਂ ਦੇ ਵਿੱਚ ਝੂਠ ਦੀ ਰਾਜਨੀਤੀ ਕੀਤੀ ਆ ਔਰ ਜੋ ਵਿਕਾਸ ਦੀਆਂ ਗੱਲਾਂ ਕਰਦੇ ਆ ਉਹ ਸਭ ਬਿਆਨ ਖੋਖਲੇ ਆ ਔਰ ਮੈਂ ਦਿਖਾਉਣਾ ਚਾਹੁੰਦਾ ਕਿ ਇਹ ਜਿਹੜਾ ਜਿਹੜੀ ਜਲ ਬਸਾ ਇਹ ਜਿਹੜੀ ਅੱਜ ਮੁਦਕੀ ਪٹرول ਪੰਪ ਦੇ ਕੋਲ ਖੜੀ ਆ ਇਹ ਵੇਖੋ ਤੁਸੀਂ ਚਾਨ ਨਾਲ ਵੇਖੋ ਅੱਗੇ ਹਰੀਕੇ ਵਾਟਰ ਕਰੂਜ਼ ਲਿਖਿਆ ਹੈ ਔਰ ਟਰੱਕ ਤੇ ਲੋਡ ਆ ਔਰ ਜੇ ਮੈਂ ਟਰੱਕ ਵਾਲਿਆਂ ਨੂੰ ਪੁੱਛਿਆ ਕਿ ਇਹ ਜਿਹੜੀ ਬੱਸਾ ਇਹ ਤੁਸੀਂ ਕਿੱਥੇ ਲੈ ਕੇ ਚੱਲੇ ਕਹਿੰਦੇ ਜੀ ਹੁਣ ਵੇਦੇ ਆ ਮੋਦੀ ਹੁਣ ਕਿੱਥੇ ਚਲਾਉਂਦਾ ਹੈ ਸੁਖਬੀਰ ਹੁਣਾਂ ਤੋਂ ਤਾਂ ਚੱਲੀ ਨਹੀਂ ਆਵੇ ਵੇਖੋ ਮੁੜ ਕੇ ਕਿਉਂਕਿ ਇਹਨਾਂ ਦਾ ਬਾਦਲਾਂ ਦਾ ਇਹ ਵੀ ਹੈਗਾ ਇਹ ਕਹਿ ਦਿੰਦੇ ਜੀ ਉਹ ਬੱਸ ਤੇ ਹੈਗੀ ਨਹੀਂ ਸੀ ਆ ਥੱਲੇ ਡੇ ਬੰਨੇ ਪੱਖਾ ਵੀ ਲੱਗਾ ਹੈ ਆ ਟਰੱਕ ਦਾ ਨੰਬਰ ਆ ਟਰੱਕ ਦਾ ਨੰਬਰ ਵੇਖ ਲਓ ਇਹ ਹੁਣ ਕਹਿੰਦੇ ਆ ਕਿ ਗੋਆ ਚੱਲੀ ਆ ਜੀ ਗੋਆ ਗੋਆ ਲੈ ਕੇ ਚੱਲੇ ਆ ਕਹਿੰਦੇ ਉੱਥੇ ਉੱਥੇ ਇਲੈਕਸ਼ਨ ਆ ਉਸ ਇਲੈਕਸ਼ਨ ਦੇ ਵਿੱਚ ਕਹਿੰਦੇ ਉਹਨੂੰ ਗੋਆ ਵਾਲਿਆਂ ਨੂੰ ਬੇਵਕੂਫ ਬਣਾਉਣਾ ਹੈ ਤੇ મોદી ਨੇ ਕਿਹਾ ਆ ਪੱਖਾ ਵੇਖੋ ਪੱਖਾ ਵੀ ਇਹਦੇ ਵਿੱਚ ਹੈਗਾ